ਥਾਣਾ ਇਸਲਾਮਾਬਾਦ ਦੀ ਚੋਕੀ ਕਬੀਰ ਪਾਰਕ ਦੇ ਏਰੀਆ ਵਿਖੇ ਬਣੇ ਪੀਜੀ ਤੇ ਕਿਰਾਏ ਤੇ ਰਹਿਣ ਵਾਲੇ ਦੀ ਸ਼ਨਾਖਤ ਕੀਤੀ ਗਈ ਅਤੇ ਬਰੀਕੀ ਨਾਲ ਚੈਕਿੰਗ ਕਰਕੇ ਉਹਨਾਂ ਦੇ ਵੇਰਵੇ ਨੋਟ ਕੀਤੇ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸ਼੍ਰੀ ਵਿਸ਼ਾਲਜੀਤ ਸਿੰਘ, ਏਡੀਸੀਪੀ ਸਿਟੀ ਵਨ ਅੰਮ੍ਰਿਤਸਰ।
ਇੰਡੀਪੈਂਡੈਂਸ ਡੇ ਦੇ ਮੱਦੇਨਜ਼ਰ ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਵੱਲੋਂ ਅ, ਜਿਹੜੇ ਸਿਕਿਉਰਿਟੀ ਪ੍ਰੋਗਰਾਮਸ ਜਿਹੜੇ ਸਾਰੇ ਸਿਟੀ ਦੇ ਵਿੱਚ ਚਲਾਏ ਜਾ ਰਹੇ ਨੇ, ਉਸ ਦੇ ਤਹਿਤ ਅੱਜ ਏਸੀਪੀ ਸੈਂਟਰਲ ਤੇ ਉਹਨਾਂ ਦੀ ਟੀਮ, ਜਿਹੜੀ ਲੋਕਲ ਐਸਐਚਓਜ਼ ਨੇ ਸਾਰੇ, ਅ, ਇਸ ਕਬੀਰ ਪਾਰਕ ਏਰੀਏ ਦੇ ਵਿੱਚ, ਜਿਸ ਦੇ ਵਿੱਚ ਕਾਫੀ ਅ, ਜਿਹੜੇ ਆ ਪੀਜੀਜ਼ ਜਿਹੜੇ ਚੱਲਦੇ ਨੇ, ਜਿੱਥੇ ਬਾਹਰ ਦੇ ਕੁਝ ਸ਼ਰਾਰਤੀ ਅਨਸਰ ਵੀ ਆ ਕੇ ਰਹਿੰਦੇ ਨੇ, ਉਹਨਾਂ ਦੀ ਚੈਕਿੰਗ ਜਿਹੜੀ ਅੱਜ ਸਾਰੇ ਪੀਜੀਜ਼ ਦੀ ਕੀਤੀ ਗਈ। ਇਸ ਦੇ ਵਿੱਚ ਜਿਹੜਾ ਉੱਥੇ ਲੋਕਲ ਲੋਕਾਂ ਨੂੰ ਵੀ ਮਿਲਿਆ ਗਿਆ, ਜਿਸ ਦੇ ਵਿੱਚ ਉਹਨਾਂ ਨੂੰ ਅਪੀਲ ਕੀਤੀ ਗਈ ਵੀ ਕੋਈ ਵੀ ਟੈਨੈਂਟ ਜਿਹੜਾ ਤੁਸੀਂ ਰੱਖ ਰਹੇ ਜੇ, ਉਸ ਦੀ ਬਕਾਇਦਾ ਟੈਨੈਂਟ ਵੈਰੀਫਿਕੇਸ਼ਨ ਕਰਾਈ ਜਾਵੇ, ਜਾਂ ਕਿ ਕੋਈ ਗਲਤ ਅਨਸਰ ਨੂੰ ਤੁਸੀਂ ਕਿਰਾਏ ਦੇ ਉੱਤੇ ਕਮਰਾ ਨਾ ਦਿੱਤਾ ਜਾਵੇ। ਇਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਪੰਦਰਾਂ ਅਗਸਤ ਦੇ ਮੱਦੇਨਜ਼ਰ ਸਾਡੀਆਂ ਨਾਕਾਬੰਦੀ ਤੇ ਪੈਟਰੋਲਿੰਗ ਬਾਦਸਤੂਰ ਜਾਰੀ ਹਨ।